Swift V D I diesel for sale, ਦੋ ਹਜ਼ਾਰ ਚੌਦਾਂ ਮਾਡਲ, ਚੁਹੱਤਰ ਹਜ਼ਾਰ ਕਿਲੋਮੀਟਰ ਚੱਲੀ, alloy tyre brand new, leather matting ਹੋਈ ਹੈ, ਕੈਮਰਾ ਹੈਗਾ ਹੈ, ਸਾਊਂਡ ਸਿਸਟਮ ਸਟੀਰੀਓ ਲੱਗਾ ਹੈ, ਐਂਪ ਹੈਗਾ ਹੈ, ਲੂਮੀਨਸ H I D headlights headlights ਲੱਗੀਆਂ ਨੇ। ਆਲ ਓਕੇ ਕਾਰ ਹੈ, ਕੋਈ ਪੈਸਾ ਨਹੀਂ ਲੱਗਣਾ ਕਾਰ 'ਤੇ। ਡਿਮਾਂਡ ਸਾਢੇ ਤਿੰਨ ਲੱਖ, ਲੋਕੇਸ਼ਨ ਜਲੰਧਰ। ਮਾਲਕ ਵੀਰ ਦਾ ਨੰਬਰ YouTube video ਦੇ ਡਿਸਕ੍ਰਿਪਸ਼ਨ 'ਚ ਦਿੱਤਾ ਹੈ। ਕਿਸੇ ਵੀ ਚੀਜ਼ ਨੂੰ ਸੇਲ ਕਰਨ ਲਈ ਫੇਸਬੁੱਕ, ਇੰਸਟਾਗ੍ਰਾਮ, YouTube 'ਤੇ ਐਡ ਲਾਉਣ ਲਈ ਸਕਰੀਨ 'ਤੇ ਦਿੱਤੇ ਸਾਡੇ WhatsApp number 'ਤੇ ਦੋ ਮਿੰਟ ਦੀ ਵੀਡੀਓ ਜਾਂ ਪੰਜ ਸੱਤ ਫੋਟੋਆਂ ਅਤੇ ਡਿਟੇਲ ਸ਼ੇਅਰ ਕਰੋ ਜੀ। ਹੋਰ ਵੀਡੀਓਜ਼ ਲਈ ਸਾਡੇ ਫੇਸਬੁੱਕ ਪੇਜ ਨੂੰ ਲਾਈਕ, ਇੰਸਟਾਗ੍ਰਾਮ 'ਤੇ ਫੋਲੋ, YouTube 'ਤੇ ਸਬਸਕ੍ਰਾਈਬ ਕਰਕੇ ਸਪੋਰਟ ਕਰੋ ਜੀ। ਧੰਨਵਾਦ।